ਜਦੋਂ ਅਸੀਂ ਮਨ ਦੇ ਵਿੱਚ ਕੋਈ ਇੱਛਾ ਰੱਖ ਕੇ ਉਸ ਪਰਮਾਤਮਾ ਦੀ ਸੇਵਾ ਸਿਮਰਨ ਵਿੱਚ ਲੱਗਦੇ ਹਾਂ, ਤਾਂ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਇਹ ਆਸ ਹੁੰਦੀ ਹੈ ਕਿ ਜਿਹੜੀ ਸਾਡੀ ਮਨ ਦੀ ਇੱਛਾ ਹੈ ਉਹ ਜ਼ਰੂਰ ਪੂਰੀ ਹੋਵੇਗੀ। ਪਰ ਕਈ ਵਾਰ ਕੀ ਹੁੰਦਾ ਕਿ ਜਿਹੜੀ ਸਾਡੇ ਮਨ ਦੀ ਇੱਛਾ ਹੁੰਦੀ ਆ ਜਾਂ ਕੀ ਕਾਰਨ ਹੋ ਸਕਦਾ ਜਿਸ ਦੀ ਵਜ੍ਹਾ ਕਰਕੇ ਜਿਹੜੀ ਸਾਡੇ ਮਨ ਦੀ ਖੁਆਇਸ਼ ਸੀਗੀ ਉਹ ਪੂਰੀ ਨਹੀਂ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਦੋਂ ਕੋਈ ਬੱਚਾ ਇੱਕ ਸਾਲ ਸਕੂਲ ਦੇ ਵਿੱਚ ਜਾਵੇ, ਸਕੂਲ ਵੱਲੋਂ ਦਿੱਤੀਆਂ ਹੋਈਆਂ ਕਾਪੀਆਂ ਕਿਤਾਬਾਂ ਵੀ ਖਰੀਦੇ ਤੇ ਮਾਸਟਰ ਵੱਲੋਂ ਦਿੱਤਾ ਹੋਇਆ ਸਕੂਲ ਦਾ ਕੰਮ ਉਹ ਵੀ ਕਰੇ, ਪਰ ਜਦੋਂ ਫਾਈਨਲ ਪੇਪਰ ਸ਼ੁਰੂ ਹੋਣ ਤੇ ਉਹਦੇ ਵਿੱਚੋਂ ਉਹ ਫੇਲ ਹੋ ਜਾਵੇ ਤਾਂ ਕਿੰਨਾ ਜ਼ਿਆਦਾ ਦੁੱਖ ਲੱਗਦਾ ਹੈ। ਜਦੋਂ ਕਾਰਨ ਪਤਾ ਕਰਿਆ ਜਾਂਦਾ ਹੈ ਕਿ ਇਹ ਬੱਚਾ ਸਕੂਲ ਵੀ ਰੋਜ਼ ਜਾਂਦਾ ਸੀ ਤੇ ਸਕੂਲ ਦਾ ਕੰਮ ਵੀ ਕਰਦਾ ਸੀ, ਪਰ ਫੇਲ ਕਿਵੇਂ ਹੋ ਗਿਆ, ਤਾਂ ਉੱਥੇ ਕਾਰਨ ਇਹੀ ਨਿਕਲਦਾ ਹੈ ਕਿ ਇਹ ਜਿਹੜਾ ਸਕੂਲ ਦਾ ਕੰਮ ਕਰਦਾ ਸੀ ਜਾਂ ਫਿਰ ਸਕੂਲ ਦੇ ਵਿੱਚ ਜਾਂਦਾ ਸੀ, ਇੱਕ ਬੋਝ ਸਮਝ ਕੇ ਜਾਂਦਾ ਸੀ ਕਿ ਮੈਨੂੰ ਤਾਂ ਸਕੂਲ ਜਾਣਾ ਹੀ ਪਵੇਗਾ ਤੇ ਜਿਹੜਾ ਮਾਸਟਰ ਵੱਲੋਂ ਮੈਨੂੰ ਕੰਮ ਦਿੱਤਾ ਹੋਇਆ ਉਹ ਕਰਨਾ ਹੀ ਪਵੇਗਾ, ਜੇ ਮੈਂ ਨਹੀਂ ਕਰਾਂਗਾ। ਪਰ ਉਹ ਜਿਹੜਾ ਜੋ ਵੀ ਕੰਮ ਕਰਦਾ ਸੀ ਉਹ ਸਿਰਫ ਇੱਕ ਬੋਝ ਸਮਝ ਕੇ ਕਰਦਾ ਸੀ, ਜਿਸ ਇਸ ਕਰਕੇ ਜਦੋਂ ਉਸਦੇ ਫਾਈਨਲ ਪੇਪਰ ਹੋਏ ਤੇ ਉਹ ਫੇਲ ਹੋ ਗਿਆ। ਜਦ ਕਿ ਉਸ ਤੇ ਇਸ ਤਰ੍ਹਾਂ ਹੀ ਅਸੀਂ ਕਰਦੇ ਹਾਂ, ਜਦੋਂ ਅਸੀਂ ਆਪਣੇ ਮਨ ਦੇ ਵਿੱਚ ਕੋਈ ਵੀ ਇੱਛਾ ਲੈ ਕੇ ਉਸ ਵਾਹਿਗੁਰੂ ਪਰਮਾਤਮਾ ਦੇ ਰਸਤੇ ਵੱਲ ਤੁਰਦੇ ਹਾਂ, ਕੋਈ ਵੀ ਨੇਮ ਸ਼ੁਰੂ ਕਰਦੇ ਹਾਂ ਜਾਂ ਸੇਵਾ ਸਿਮਰਨ ਕਰਨਾ ਸ਼ੁਰੂ ਕਰਦੇ ਹਾਂ, ਕੋਈ ਵੀ ਨਿਤਨੇਮ ਲਾ ਲਓ, ਸੁਖਮਨੀ ਸਾਹਿਬ ਦੇ ਪਾਠ ਲਾ ਲਓ, ਜਪਜੀ ਸਾਹਿਬ ਦੇ ਪਾਠ ਲਾ ਲਓ, ਤਾਂ ਅਸੀਂ ਅਕਸਰ ਉਹ ਬੋਝ ਸਮਝ ਕੇ ਕਰਦੇ ਹਾਂ ਕਿ ਜੇ ਅਸੀਂ ਇੰਨੇ ਪਾਠ ਕਰਾਂਗੇ ਜਾਂ ਫਿਰ ਇੰਨਾ ਅਸੀਂ ਨਿਤਨੇਮ ਕਰਾਂਗੇ ਤਾਂ ਹੀ ਸਾਡੇ ਜਿਹੜੀ ਮਨ ਦੀ ਇੱਛਾ ਪੂਰੀ ਹੋਵੇਗੀ। ਸਾਡਾ ਕੋਈ ਪਿਆਰ ਨਹੀਂ ਹੁੰਦਾ, ਸਿਰਫ ਇੱਕ ਆਪਣੇ ਮਨ ਦੀ ਖੁਆਇਸ਼ ਨੂੰ ਪੂਰਾ ਕਰਨ ਵਾਸਤੇ ਅਸੀਂ ਉਹ ਪਾਠ ਜਾਂ ਫਿਰ ਉਹ ਨਿਤਨੇਮ ਕਰਦੇ ਹਾਂ, ਜਿਸ ਦੇ ਐਂਡ ਦੇ ਵਿੱਚ ਇਹ ਰਿਜ਼ਲਟ ਨਿਕਲਦੇ ਨੇ ਕਿ ਜਿਹੜੀ ਸਾਡੇ ਮਨ ਦੀ ਇੱਛਾ ਜਾਂ ਸਾਡੀ ਜਿਹੜੀ ਖੁਆਇਸ਼ ਹੁੰਦੀ ਆ ਉਹ ਪੂਰੀ ਨਹੀਂ ਹੁੰਦੀ ਤੇ ਫਿਰ ਸਾਡਾ ਮਨ ਬਹੁਤ ਉਦਾਸ ਹੋ ਜਾਂਦਾ। ਫਿਰ ਅਸੀਂ ਸੋਚਦੇ ਹਾਂ ਵੀ ਅਸੀਂ ਇਹੋ ਜਿਹੀ ਕਿਹੜੀ ਗਲਤੀ ਕਰੀ, ਮੈਂ ਤਾਂ ਇੰਨੇ ਪਾਠ ਵੀ ਕਰੇ, ਮੈਂ ਤਾਂ ਇੰਨਾ ਨਿਤਨੇਮ ਕਰਿਆ, ਮੈਂ ਤਾਂ ਸੇਵਾ ਵੀ ਕਰੀ, ਮੈਂ ਸਿਮਰਨ ਵੀ ਕਰਿਆ, ਪਰ ਫਿਰ ਵੀ ਪਰਮਾਤਮਾ ਨੇ ਮੇਰੀ ਨਹੀਂ ਸੁਣੀ ਤੇ ਮੈਂ ਇਹੋ ਜਿਹੀ ਕੀ ਗਲਤੀ ਕਰੀ। ਗਲਤੀ ਤੁਸੀਂ ਉੱਥੇ ਕਰ ਬੈਠਦੇ ਹੋ ਜਦੋਂ ਤੁਸੀਂ ਇੱਕ ਸ਼ਰਤ ਲਾ ਲੈਂਦੇ ਹੋ ਵਾਹਿਗੁਰੂ ਪਰਮਾਤਮਾ ਨਾਲ ਕਿ ਮੈਂ ਇੰਨੇ ਪਾਠ ਕਰਾਂਗਾ ਤੇ ਤੂੰ ਮੇਰੀ ਇੱਛਾ ਪੂਰੀ ਕਰ। ਜਦ ਕਿ ਤੁਹਾਨੂੰ ਇਹ ਭਰੋਸਾ ਹੋਣਾ ਚਾਹੀਦਾ ਕਿ ਮੈਂ ਵਾਹਿਗੁਰੂ ਪਰਮਾਤਮਾ ਤੈਨੂੰ ਪਿਆਰ ਕਰਨ ਲੱਗਿਆ ਤੇ ਵਾਹਿਗੁਰੂ ਨੇ ਤਾਂ ਆਪ ਹੀ ਮੇਰੀ ਮਨ ਦੀਆਂ ਇੱਛਾਵਾਂ ਖੁਦ ਜਾਣ ਕੇ ਸਾਰੀਆਂ ਪੂਰੀਆਂ ਕਰ ਹੀ ਦੇਣੀਆਂ ਨੇ। ਇੱਕ ਵਾਰ ਤੁਸੀਂ ਫੇਰ ਕੋਸ਼ਿਸ਼ ਕਰਕੇ ਦੇਖਿਓ, ਆਪਦੇ ਮਨ ਦੀ ਇੱਛਾ ਨੂੰ ਇੱਕ ਪਾਸੇ ਰੱਖ, ਸਿਰਫ ਉਸ ਵਾਹਿਗੁਰੂ ਪਰਮਾਤਮਾ ਵੱਲ ਤੁਰੋ, ਉਸ ਦਾ ਨਾਮ ਜਪੋ, ਉਸ ਦੀ ਸੇਵਾ ਸਿਮਰਨ ਜੋ ਵੀ ਤੁਸੀਂ ਪਰਮਾਤਮਾ ਦੇ ਬੰਨੇ ਕਰਦੇ ਹੋ ਖੁਸ਼ੀ ਤੇ ਚੜ੍ਹਦੀ ਕਲਾ ਨਾਲ ਕਰੋ। ਤੇ ਇਹ ਹੋ ਹੀ ਨਹੀਂ ਸਕਦਾ ਕਿ ਵਾਹਿਗੁਰੂ ਵੱਲ ਕੋਈ, ਪਰਮਾਤਮਾ ਵੱਲ ਕੋਈ ਵੀ ਇਨਸਾਨ ਤੁਰੇ ਤੇ ਉਸ ਦੀ ਜਿਹੜੀ ਮਨ ਦੀ ਇੱਛਾ ਹੋਵੇ ਉਹ ਪੂਰੀ ਨਾ ਹੋਵੇ।
ਪਰ ਅੱਜ ਤਾਂ ਇੱਕ ਭੇਡ ਚਾਲ ਜਿਹੀ ਲੱਗੀ ਪਈ ਆ ਵੀ ਇੰਨੇ ਪਾਠ ਕਰਨ ਨਾਲ ਆਹ ਚੀਜ਼ ਮਿਲਦੀ ਆ, ਇੰਨੇ ਪਾਠ ਕਰਨ ਨਾਲ ਆਹ ਚੀਜ਼ ਮਿਲਦੀ ਆ, ਅਤੇ ਆਪਾਂ ਉਸ ਭੇਡ ਚਾਲ ਦੇ ਵਿੱਚ ਇੱਕ ਹਿੱਸਾ ਬਣਦੇ ਜਾ ਰਹੇ ਹਾਂ ਅਤੇ ਸਾਡਾ ਕੋਈ ਧਿਆਨ ਨਹੀਂ ਹੁੰਦਾ ਵਾਹਿਗੁਰੂ ਪਰਮਾਤਮਾ ਦੇ ਪਿਆਰ ਵੱਲ। ਇਸ ਕਰਕੇ ਹੀ ਅਕਸਰ ਸਾਡੀਆਂ ਜਿਹੜੀਆਂ ਮਨ ਦੀਆਂ ਇੱਛਾਵਾਂ ਨੇ ਜਾਂ ਸਾਡੇ ਮਨ ਦੀਆਂ ਜਿਹੜੀਆਂ ਖੁਆਇਸ਼ਾਂ ਨੇ, ਉਹ ਅਧੂਰੀਆਂ ਰਹਿ ਜਾਂਦੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।